ਤੁਹਾਡੇ ਸਾਹਮਣੇ ਇੱਕ ਪੰਜਾਬ ਦਾ ਨਕਸ਼ਾ ਹੈ, ਜਿਹਦੇ ਬਾਰੇ ਦੱਸਿਆ ਜਾਂਦਾ ਕਿ ਇਹ ਪੁਰਾਣੇ ਪੰਜਾਬ ਦਾ ਨਕਸ਼ਾ ਹੈ ਜਾਂ ਫਿਰ ਇਹ ਸਿੱਖ ਰਾਜ ਦਾ ਨਕਸ਼ਾ ਹੈ। ਇਹਦੇ ਉੱਤੇ ਕਈ ਵਾਰ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਵੀ ਦੇਖੀ ਹੋਣੀ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਨਾ ਤਾਂ ਇਹ ਸਿੱਖ ਰਾਜ ਦਾ ਨਕਸ਼ਾ ਤੇ ਨਾ ਹੀ ਇਹ ਪੁਰਾਣਾ ਪੰਜਾਬ ਹੈ ਜਿਹਨੂੰ ਅੰਗਰੇਜ਼ਾਂ ਨੇ ਵੰਡ ਦਿੱਤਾ। ਇਹ ਉਹ ਪੰਜਾਬ ਹੈ ਹੀ ਨਹੀਂ, ਇਹ ਗੁਰੂਆਂ ਵੇਲੇ ਦਾ ਪੰਜਾਬ ਨਹੀਂ ਆ ਤੇ ਨਾ ਹੀ ਇਹ Khalsa Raj ਦਾ ਨਕਸ਼ਾ। ਇਹ ਤੁਹਾਨੂੰ ਗਲਤ ਇਤਿਹਾਸ ਪੜ੍ਹਾਇਆ ਜਾਂਦਾ ਤੇ ਤੁਹਾਨੂੰ ਗਲਤ ਨਕਸ਼ਾ ਦਿਖਾਇਆ ਜਾਂਦਾ। ਜਦੋਂ ਵੀ ਤੁਸੀਂ ਦੇਖਦੇ ਹੋ, ਕਿਤੇ ਕੋਈ ਕਿਤਾਬ ਦੇਖਦੇ ਹੋ, ਤਾਂ ਉੱਥੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਹੁੰਦੀ ਹੈ, ਆਹ ਨਕਸ਼ਾ ਹੁੰਦਾ। ਕਈ ਕਿਤਾਬਾਂ ਦੇ ਕਵਰ ਪੇਜ ਮੈਂ ਦੇਖੇ ਆ, ਆਹ ਨਕਸ਼ਾ ਲੱਗਿਆ ਹੋਇਆ, ਉੱਤੇ ਮਹਾਰਾਜਾ ਰਣਜੀਤ ਸਿੰਘ ਦੀ ਨਾਲ ਫੋਟੋ ਹੁੰਦੀ ਆ ਤੇ ਕਹਿ ਦਿੱਤਾ ਜਾਂਦਾ ਕਿ ਇਹ ਸਿੱਖ ਰਾਜ ਆ, ਪਰ ਇਹਦਾ ਤਾਂ ਸਿੱਖ ਰਾਜ ਨਾਲ ਜਾਂ ਮਹਾਰਾਜਾ ਰਣਜੀਤ ਸਿੰਘ ਨਾਲ ਦੂਰ ਦੂਰ ਤੱਕ ਦਾ ਕੋਈ ਨਾਤਾ ਨਹੀਂ ਆ ਤੇ ਨਾ ਹੀ ਇਹ ਆਪਣੇ ਗੁਰੂਆਂ ਵੇਲੇ ਦਾ ਪੰਜਾਬ ਹੈ। ਫਿਰ ਆਖਿਰਕਾਰ ਇਹ ਪੰਜਾਬ ਹੈ ਕਿਹੜਾ? ਇਹ ਤਾਂ ਸਗੋਂ ਅੰਗਰੇਜ਼ਾਂ ਦਾ ਬਣਾਇਆ ਪੰਜਾਬ, ਇਹ ਅੰਗਰੇਜ਼ ਰਾਜ ਦੀ ਪੰਜਾਬ ਸਟੇਟ ਆ ਤੇ ਇਸ ਦੇ ਵਿੱਚ ਕਈ ਐਸੇ ਇਲਾਕੇ ਵੀ ਅੰਗਰੇਜ਼ਾਂ ਨੇ ਐਡ ਕੀਤੇ ਸੀਗੇ ਜਿਨ੍ਹਾਂ ਦਾ ਪੰਜਾਬੀ ਨਾਲ ਕੋਈ ਸੰਬੰਧ ਨਹੀਂ ਸੀ, ਪੰਜਾਬੀ ਬੋਲਦੇ ਹੀ ਨਹੀਂ ਸੀ। ਇਹ ਉਹਨਾਂ ਨੇ ਜਾਣਬੁੱਝ ਕੇ ਬਣਾਈ ਹੋਈ ਪੰਜਾਬੀ ਸਟੇਟ ਆ। ਤੇ ਜਿਹੜਾ ਆਖਿਆ ਜਾਂਦਾ ਕਿ ਅੰਗਰੇਜ਼ਾਂ ਨੇ ਪੰਜਾਬ ਅੱਧਾ ਵਿਚਾਲੇ ਵੰਡ ਦਿੱਤਾ, ਇਹ ਵੀ ਸਰਾਸਰ ਗਲਤ ਹੈ। ਪਰ ਸੱਚ ਇਹ ਹੈ ਕਿ ਅੰਗਰੇਜ਼ਾਂ ਨੇ ਆਪਣੇ ਅਸਲ ਪੰਜਾਬ ਦਾ ਤਕਰੀਬਨ ਪਝੱਤਰ ਪਰਸੈਂਟ ਹਿੱਸਾ ਪਾਕਿਸਤਾਨ ਨੂੰ ਦੇ ਦਿੱਤਾ ਤੇ ਇੱਧਰ ਸਿਰਫ ਪੱਚੀ ਪਰਸੈਂਟ ਹੀ ਰੱਖਿਆ ਸੀ ਉਹਨਾਂ ਨੇ। ਬਾਕੀ ਦੇ ਜਿਸ ਹਿੱਸੇ ਨੂੰ ਆਪਾਂ ਪੰਜਾਬ ਮੰਨਦੇ ਰਹੇ ਹਾਂ, ਉਹ ਕਦੇ ਪੰਜਾਬ ਦੇ ਹਿੱਸੇ ਸੀ ਹੀ ਨਹੀਂ। ਪਰ ਅਸਲ ਵਿੱਚ ਫਿਰ ਪੰਜਾਬ ਦਾ ਨਕਸ਼ਾ ਹੈ ਕਿਹੜਾ ਤੇ ਸਿੱਖ ਰਾਜ ਦਾ ਕਿਹੜਾ ਨਕਸ਼ਾ, ਇਹ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ। ਦੱਸਾਂਗਾ ਕਿ ਅੰਗਰੇਜ਼ਾਂ ਨੇ ਕਿਹੜੇ-ਕਿਹੜੇ ਇਲਾਕੇ ਜੋੜੇ ਅਤੇ ਕਿਹੜੇ-ਕਿਹੜੇ ਇਲਾਕੇ ਕੱਟੇ ਅਤੇ ਕਿਹੜੇ-ਕਿਹੜੇ ਇਲਾਕੇ ਸਿੱਖ ਰਾਜ ਵਿੱਚ ਆਉਂਦੇ ਸੀ, ਕਿਹੜੇ ਨਹੀਂ ਆਉਂਦੇ ਸੀ। ਸਾਰਾ ਕੁਝ ਇਸ ਵੀਡੀਓ 'ਚ ਦੱਸਾਂਗਾ। ਤੁਸੀਂ ਬਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਹੁਣੇ, ਬੈਲ ਆਈਕਨ ਦਬਾ ਦਿਓ ਅਤੇ ਜੇ ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਕਿ ਪੰਜਾਬ ਹੈ ਕੀ, ਜਿਸ ਨੂੰ ਪੁਰਾਣਾ ਪੰਜਾਬ ਆਖਿਆ ਜਾਂਦਾ। ਚਲੋ ਆਪਾਂ ਜੇ ਸਭ ਤੋਂ ਪੁਰਾਣੀ ਗੱਲ ਕਰੀਏ ਕਿ ਪੰਜਾਬ ਦਾ ਜੋ ਇੱਕ ਜ਼ਿਕਰ ਮਿਲਦਾ ਬਹੁਤ ਪੁਰਾਣਾ, ਤਾਂ ਉਹ ਆਪਾਂ ਨੂੰ ਮੁਗਲ ਕਾਲ ਤੇ ਉਦੋਂ ਪਹਿਲਾਂ ਜੋ ਇੱਕ ਲੋਧੀ ਵੰਸ਼ ਦਾ ਰਾਜ ਸੀਗਾ ਦਿੱਲੀ ਦੇ ਉੱਤੇ, ਉਸ ਜ਼ਮਾਨੇ ਵਿੱਚ ਮਿਲਦਾ ਕਿ ਜਦੋਂ ਬਾਬਰ ਨੇ ਇੱਥੇ ਹਮਲਾ ਕੀਤਾ, ਉਹਨੇ ਪਹਿਲਾਂ ਪੰਜਾਬ ਜਿੱਤਿਆ, ਤਾਂ ਉਹ ਪੰਜਾਬ ਕਿੱਡਾ ਕੁ ਸੀ, ਉਹ ਪੰਜਾਬ ਕਿਹੜਾ ਸੀ, ਕਿਹੜੇ-ਕਿਹੜੇ ਇਲਾਕੇ ਸੀਗੇ। ਤਾਂ ਆਹ ਮੈਂ ਤੁਹਾਨੂੰ ਇੱਕ ਨਕਸ਼ਾ ਦਿਖਾ ਰਿਹਾ ਮੂਹਰੇ। ਇਹ ਸੀਗਾ ਆਪਣਾ ਪੁਰਾਣਾ ਪੰਜਾਬ। ਪੰਜਾਬ ਦਾ ਮਤਲਬ ਸੀਗਾ ਪੰਜ ਦਰਿਆਵਾਂ ਦੀ ਧਰਤੀ ਤੇ ਇਹ ਸਿਰਫ ਪੰਜਾਂ ਦਰਿਆਵਾਂ ਤੱਕ ਹੀ ਸੀਮਿਤ ਸੀ।
ਇਹਦੇ ਵਿੱਚ ਤੁਸੀਂ ਦੇਖੋ ਕਿ ਜਿਹੜੀ ਇਹਦੀ ਪੂਰਬੀ ਸੀਮਾ ਸੀਗੀ ਉਹ ਘੱਗਰ ਦਰਿਆ, ਤੁਸੀਂ ਕਈਆਂ ਨੇ ਘੱਗਰ ਦਰਿਆ ਬਾਰੇ ਸੁਣਿਆ ਹੋਣਾ, ਇਹ ਮੀਂਹ ਦੀ ਰੁੱਤ ਵਿੱਚ ਆ ਜਾਂਦਾ ਵਾਪਸ ਦਰਿਆ ਤੇ ਫਿਰ ਗਾਇਬ ਹੋ ਜਾਂਦਾ। ਇਹ ਪਟਿਆਲਾ ਅਤੇ ਇੱਧਰ ਅੰਬਾਲਾ ਵਾਲੇ ਪਾਸੇ ਹੈ, ਜਿਹੜੀ ਕਿ ਅੱਜ ਦੇ ਮੌਜੂਦਾ ਪੰਜਾਬ ਦੀ ਵੀ ਇੱਕ ਹੱਦ ਹੈ ਨਾ, ਇਹ ਉੱਥੇ ਆ। ਤੇ ਅਸਲ ਦੇ ਵਿੱਚ ਵੀ ਜੋ ਪੰਜਾਬ ਦੀ ਪੂਰਬੀ ਹੱਦ ਸੀ, ਪੂਰਬੀ ਦੱਖਣੀ ਹੱਦ, ਉਹ ਇੱਥੇ ਹੀ ਸੀ। ਪੰਜਾਬ ਸਿਰਫ ਇੱਥੋਂ ਤੱਕ ਸੀ ਅਤੇ ਪੱਛਮ ਵਿੱਚ ਪੰਜਾਬ ਸੀਗਾ ਜਿਹਲਮ ਦੇ ਪਾਰ ਤੱਕ, ਸਿੰਧ ਤੋਂ ਉਰੇ ਰੁਕ ਜਾਂਦਾ ਸੀ ਪੰਜਾਬ। ਇਹ ਸੀਗਾ ਇੱਕ ਪੰਜਾਬ ਤੇ ਇਹਦੀ ਰਾਜਧਾਨੀ ਜਿਹੜੀ ਸੀ ਉਹ ਸੀ ਲਾਹੌਰ। ਹੁਣ ਇਸ ਦੇ ਵਿੱਚ ਨਾ ਤਾਂ ਹਰਿਆਣੇ ਦੇ ਇਲਾਕੇ ਆਉਂਦੇ ਸੀਗੇ, ਨਾ ਹੀ ਇਹਦੇ ਵਿੱਚ ਹਿਮਾਚਲ ਦੇ ਇਲਾਕੇ ਆਉਂਦੇ ਸੀਗੇ। ਅਤੇ ਇਹ ਆਪਣਾ ਮੁਗਲ ਕਾਲ ਵੇਲੇ ਦਾ ਪੰਜਾਬ ਹੈ। ਸਮਝ ਲਓ ਜਦੋਂ ਬਾਬਰ ਨੇ ਹਮਲਾ ਕੀਤਾ ਜਾਂ ਉਦੋਂ ਬਾਅਦ ਵੀ ਗੁਰੂਆਂ ਤੱਕ ਵੀ ਆਪਣਾ ਇੱਕ ਪੰਜਾਬ ਜਿਹਨੂੰ ਆਪਾਂ ਕਹਿੰਦੇ ਆ ਉਹ ਇਹ ਆ। ਇਹਦੇ ਵਿੱਚ ਰਾਜਸਥਾਨ ਦੇ ਵੀ ਜੋ ਉੱਪਰ ਦੇ ਕੁਝ ਇਲਾਕੇ ਨੇ, ਗੰਗਾ ਨਗਰ ਦੇ ਆਸ-ਪਾਸ ਵਾਲੇ, ਸਰਦੂਲਗੜ੍ਹ, ਇਹ ਸਾਰੇ ਇਹਦੇ ਵਿੱਚ ਸ਼ਾਮਲ ਸੀਗੇ। ਇਹਦੇ ਵਿੱਚ ਮੁਲਤਾਨ ਸ਼ਾਮਲ ਸੀਗਾ, ਪਰ ਇਹਦੇ ਵਿੱਚ ਹਰਿਆਣਾ ਹੈ ਨਹੀਂ ਸੀ, ਇਹਦੇ ਵਿੱਚ ਦਿੱਲੀ ਵੀ ਹੈ ਨਹੀਂ ਸੀ, ਨਾ ਹੀ ਇਹਦੇ 'ਚ ਹਿਮਾਚਲ ਸੀ। ਇਹ ਸੀ ਇੱਕ ਪ੍ਰੋਪਰ ਆਪਣਾ ਐਡਾ ਵੱਡਾ ਪੰਜਾਬ। ਤੇ ਤੁਸੀਂ ਜੇਕਰ ਇਹਨੂੰ ਧਿਆਨ ਨਾਲ ਦੇਖੋਗੇ ਤਾਂ ਇਹਦਾ ਪਝੱਤਰ ਪਰਸੈਂਟ ਹਿੱਸਾ ਪਾਕਿਸਤਾਨ 'ਚ ਆ ਇਸ ਵਕਤ। ਇਹ ਆਪਣਾ ਅਸਲ ਪੰਜਾਬ ਸੀਗਾ, ਠੀਕ ਆ। ਹਾਲਾਂਕਿ ਉਸ ਜ਼ਮਾਨੇ ਵਿੱਚ ਕੋਈ ਇੱਦਾਂ ਹੱਦਬੰਦੀ ਨਹੀਂ ਸੀ ਹੁੰਦੀ ਵੀ ਹਾਂ ਇੱਥੋਂ ਤੱਕ ਹੀ ਹੋਊਗਾ, ਮਾੜੇ ਮੋਟੇ ਇਲਾਕੇ ਇੱਧਰ ਉੱਧਰ ਹੁੰਦੇ ਰਹਿੰਦੇ ਸੀਗੇ, ਪਰ ਇੱਕ ਮੋਟਾ ਮੋਟਾ ਜੋ ਕੀ ਆਖਿਆ ਜਾਂਦਾ ਸੀ ਕਿ ਇਹ ਪੰਜਾਬ ਆ, ਜਿੱਥੋਂ ਤੱਕ ਪੰਜਾਬੀ ਬੋਲੀ ਬੋਲੀ ਜਾਂਦੀ ਸੀ ਜਿੰਨੇ ਇਲਾਕੇ 'ਚ, ਉਹ ਇਹ ਸੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਫਿਰ ਸਿੱਖ ਰਾਜ ਦਾ ਕਿਹੜਾ ਨਕਸ਼ਾ ਸੀਗਾ। ਤਾਂ ਆਹ ਹੁਣ ਜੋ ਮੈਂ ਤੁਹਾਨੂੰ ਦਿਖਾ ਰਿਹਾ ਇਹ ਸਿੱਖ ਰਾਜ ਦਾ ਨਕਸ਼ਾ। ਇਸ ਦੇ ਵਿੱਚ ਤੁਸੀਂ ਦੇਖੋ ਕਿ ਕੁਝ ਇਲਾਕੇ ਵੱਧ ਨੇ, ਪਰ ਕੁਝ ਇਲਾਕੇ ਪੰਜਾਬ ਦੇ ਇਹਦੇ ਵਿੱਚ ਹੈ ਨਹੀਂ ਗੇ। ਜਿਹੜੇ ਇਲਾਕੇ ਇਹਦੇ 'ਚ ਪੰਜਾਬ ਦੇ ਹੈ ਨਹੀਂ, ਉਹ ਹੈ ਜੀ ਅੱਜ ਦੇ ਪੰਜਾਬ ਦਾ ਮਾਲਵਾ ਇਲਾਕਾ, ਅੱਜ ਦੇ ਪੰਜਾਬ ਦਾ ਬਠਿੰਡਾ, ਫਰੀਦਕੋਟ, ਸੰਗਰੂਰ, ਮੋਗਾ, ਲੁਧਿਆਣਾ, ਪਟਿਆਲਾ, ਇਹ ਇਲਾਕੇ ਸਿੱਖ ਰਾਜ ਵਿੱਚ ਨਹੀਂ ਸੀ ਆਉਂਦੇ। ਇਹਨਾਂ ਇਲਾਕਿਆਂ ਦੇ ਉੱਤੇ ਸਿੱਖਾਂ ਦਾ ਹੀ ਰਾਜ ਸੀ, ਪਰ ਸਿੱਖਾਂ ਦੀਆਂ ਆਪਣੀਆਂ ਹੋਰ ਰਿਆਸਤਾਂ ਸੀਗੀਆਂ, ਜਿਵੇਂ ਕਿ ਨਾਭੇ ਦੀ ਰਿਆਸਤ, ਪਟਿਆਲਾ ਰਿਆਸਤ, ਰਿਆਸਤ ਫਰੀਦਕੋਟ। ਇਹਨਾਂ ਸਿੱਖ ਰਾਜਿਆਂ ਦਾ ਇੱਥੇ ਰਾਜ ਸੀਗਾ ਤੇ ਇਹਨਾਂ ਲੋਕਾਂ ਦੀ ਵੀ ਭਾਵੇਂ ਮਹਾਰਾਜਾ ਰਣਜੀਤ ਸਿੰਘ ਨਾਲ ਸਹੀ ਤਰੀਕੇ ਨਾਲ ਬਣਦੀ ਸੀ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕਦੇ ਇਸ ਇਲਾਕੇ ਨੂੰ ਆਪਣੇ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਹੁਣ ਭਾਵੇਂ ਤੁਸੀਂ ਉਹਨੂੰ ਅੰਗਰੇਜ਼ਾਂ ਨਾਲ ਹੋਈ ਸੰਧੀ ਕਹਿ ਲਓ ਜਾਂ ਫਿਰ ਕੁਝ ਹੋਰ ਕਹਿ ਲਓ, ਪਰ ਉਹ ਇਸ ਇਲਾਕੇ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਸੀ, ਜੋ ਅੱਜ ਦਾ ਮਾਲਵਾ ਇਲਾਕਾ, ਪੰਜਾਬ ਦਾ ਅੱਜ ਦਾ ਇਲਾਕਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਹੱਦ ਸਤਲੁਜ ਤੱਕ ਸੀ। ਪੂਰਬ ਅਤੇ ਦੱਖਣ ਵੱਲ ਸਿਰਫ ਸਤਲੁਜ ਤੱਕ ਹੀ ਸਿੱਖ ਰਾਜ ਸੀਗਾ, ਪਰ ਸਿੱਖ ਰਾਜ ਪੁਰਾਣੇ ਪੰਜਾਬ ਨਾਲੋਂ ਵੱਡਾ ਸੀ।
ਕਿਉਂ? ਕਿਉਂਕਿ ਇਹਦੀਆਂ ਹੱਦਾਂ ਪੱਛਮ ਅਤੇ ਉੱਤਰ ਵੱਲ ਨੂੰ ਜ਼ਿਆਦਾ ਸੀ। ਉੱਤਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਨੂੰ ਜਿੱਤ ਲਿਆ ਸੀ, ਕਿਉਂਕਿ ਕਸ਼ਮੀਰ ਵਿੱਚ ਵੀ ਪੰਜਾਬੀ ਬੋਲੀ ਬੋਲਣ ਵਾਲੇ ਬਹੁਤ ਲੋਕ ਰਹਿੰਦੇ ਸਨ। ਉਹਨਾਂ ਨੇ ਕਸ਼ਮੀਰ ਨੂੰ ਜਿੱਤਿਆ ਅਤੇ ਉਹਨਾਂ ਨੇ ਆਪਦੇ ਰਾਜ ਦੀ ਜਿਹੜੀ ਬਾਉਂਡਰੀ ਆ ਉਹ ਸਿੰਧ ਦੇ ਪਾਰ ਤੱਕ ਲੈ ਗਈ, ਕਾਬੁਲ ਦੇ ਨੇੜੇ ਪਹੁੰਚ ਗਈ ਸੀ ਉਹਨਾਂ ਦੇ ਰਾਜ ਦੀ, ਅਤੇ ਦੱਖਣ ਵੱਲ ਵੀ ਉਹਨਾਂ ਦਾ ਜਿਹੜਾ ਰਾਜ ਸੀ ਉਹ ਮੁਲਤਾਨ ਦੇ ਪਾਰ ਪਹੁੰਚ ਗਿਆ ਸੀ। ਪਰ ਇੱਧਰ ਜਿਹੜਾ ਪੂਰਬ ਦੱਖਣ ਵਾਲਾ ਇਲਾਕਾ, ਇੱਧਰ Khalsa Raj ਨਹੀਂ ਸੀ ਵਧਿਆ, ਪਰਲੇ ਪਾਸੇ ਨੂੰ ਵਧਿਆ। ਤੇ ਜੇ ਹੁਣ ਤੁਸੀਂ ਇਹਨਾਂ ਨਕਸ਼ਿਆਂ ਨੂੰ ਧਿਆਨ ਨਾਲ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਕਿੰਨਾ ਡਿਫਰੈਂਸ ਆ। ਦੇਖੋ, ਜਿਹਨੂੰ ਆਪਾਂ Khalsa Raj ਸਮਝਦੇ ਹਾਂ, ਦੱਸਿਆ ਜਾਂਦਾ ਜੋ ਜੋ ਅੰਗਰੇਜ਼ਾਂ ਦਾ ਪੰਜਾਬ ਆ, ਇਹ ਜੋ ਲਾਲ ਲਕੀਰ ਵਾਲਾ ਉਹਦਾ ਅੰਗਰੇਜ਼ਾਂ ਦਾ ਪੰਜਾਬ ਆ, ਇਹ ਸਿੱਖ ਰਾਜ ਨਹੀਂ ਆ। ਬਟ ਆ ਜੋ ਕਾਲੀ ਲਾਈਨ ਵਾਲਾ ਤੁਸੀਂ ਦੇਖ ਰਹੇ ਹੋ, ਇਹ ਸੀਗਾ ਸਿੱਖ ਰਾਜ। ਹੁਣ ਤੁਸੀਂ ਖੁਦ ਫਰਕ ਕਰੋ ਕਿ ਅੰਗਰੇਜ਼ਾਂ ਵਾਲਾ ਪੰਜਾਬ ਕਿਹੜਾ ਅਤੇ ਸਿੱਖ ਰਾਜ ਕਿਹੜਾ, ਕਿ ਸਿੱਖ ਰਾਜ ਜ਼ਿਆਦਾ ਉੱਤਰ ਵੱਲ ਸੀਗਾ। ਤੇ ਇੱਕ ਦੋ ਤਰਾਸਦੀ ਆ ਉਹ ਇਹ ਹੈ ਕਿ ਸਿੱਖ ਰਾਜ ਦਾ ਅੱਸੀ ਪਰਸੈਂਟ ਹਿੱਸਾ ਹੁਣ ਪਾਕਿਸਤਾਨ ਵਿੱਚ ਆ, ਆਪਾਂ ਨੂੰ ਨਹੀਂ ਮਿਲਿਆ। ਸਿੱਖ ਰਾਜ ਦਾ ਅੱਸੀ ਪਰਸੈਂਟ ਉਧਰ ਹੀ ਚਲਾ ਗਿਆ, ਕਿਉਂਕਿ ਉਹ ਸਾਰਾ ਪੰਜਾਬ ਉਧਰ ਹੀ ਸੀ। ਹੁਣ ਤੁਸੀਂ ਕੁਝ ਗੱਲ ਸਮਝੇ? ਫਿਰ ਜਦੋਂ ਸਿੱਖ ਰਾਜ ਹੁੰਦਾ ਖਤਮ, ਅੰਗਰੇਜ਼ ਜਦੋਂ ਸਿੱਖ ਰਾਜ ਨੂੰ ਤੋੜਦੇ ਆ ਤਾਂ ਉਦੋਂ ਬਾਅਦ ਦੇ ਵਿੱਚ ਉਹ ਪੰਜਾਬ ਦੀ ਹੱਦਬੰਦੀ ਕਰਦੇ ਆ, ਨਵਾਂ ਪੰਜਾਬ ਵਸਾਉਂਦੇ ਆ। ਉਹਦੇ ਵਿੱਚ ਉਹ ਪੰਜਾਬ ਨਾਲੋਂ ਕਸ਼ਮੀਰ ਨੂੰ ਵੱਖ ਕਰ ਦਿੰਦੇ ਆ, ਜੋ Khalsa Raj ਦਾ ਹਿੱਸਾ ਸੀ, ਠੀਕ ਆ। ਉਦੋਂ ਬਾਅਦ ਦੇ ਵਿੱਚ ਜੋ ਪੱਛਮ ਵੱਲ ਦੇ ਜੋ Khalsa Raj ਦੇ ਹਿੱਸੇ ਸੀਗੇ ਸਿੰਧ ਦੇ ਆਸੇ-ਪਾਸੇ, ਉਹਨੂੰ ਪੰਜਾਬ ਤੋਂ ਵੱਖ ਕਰ ਦਿੰਦੇ ਆ। ਕੁਝ ਹਿੱਸੇ ਮੁਲਤਾਨ ਦੇ ਵੀ ਵੱਖ ਕਰ ਦਿੰਦੇ ਆ ਅਤੇ ਇਹ ਉਹਦੇ ਵਿੱਚ ਐਡ ਕਰਦੇ ਆ ਉਹ ਕੁਝ ਐਸੇ ਹਿੱਸੇ ਜਿਹੜੇ ਪੰਜਾਬੀ ਬੋਲਦੇ ਵੀ ਨਹੀਂ ਸੀ। ਉਹਨਾਂ ਇਲਾਕਿਆਂ ਵਿੱਚ ਸੀਗਾ ਹਰਿਆਣਾ ਅਤੇ ਉਹਨਾਂ ਇਲਾਕਿਆਂ ਵਿੱਚ ਸੀਗਾ ਹਿਮਾਚਲ, ਹਿਮਾਚਲ ਦੇ ਕਈ ਇਲਾਕੇ। ਹੁਣ ਜੇ ਤੁਸੀਂ ਗੁਰੂਆਂ ਵੇਲੇ ਦੇਖੋ ਤਾਂ ਉਦੋਂ ਜਿਹੜੇ ਹਿਮਾਚਲ ਸੀਗਾ ਉਹ ਪੰਜਾਬ ਦਾ ਹਿੱਸਾ ਨਹੀਂ ਸੀ, ਉੱਥੇ ਪਹਾੜੀ ਰਾਜਿਆਂ ਦਾ ਅਲੱਗ ਰਾਜ ਸੀ, ਉਹ ਕਦੇ ਪੰਜਾਬ ਦਾ ਹਿੱਸਾ ਸੀ ਹੀ ਨਹੀਂ। ਅਤੇ ਨਾ ਹੀ ਹਰਿਆਣੇ ਦੇ ਜੋ ਇਲਾਕੇ ਨੇ, ਹਰਿਆਣੇ ਦਾ ਨੱਬੇ ਫੀਸਦੀ ਇਲਾਕਾ ਪੰਜਾਬ ਦਾ ਹਿੱਸਾ ਨਹੀਂ ਸੀ, ਪੰਜਾਬ ਸਿਰਫ ਘੱਗਰ ਦਰਿਆ ਤੱਕ ਹੀ ਸੀ। ਬਟ ਉਹਨਾਂ ਨੇ ਇਹ ਜਾਣਬੁੱਝ ਕੇ ਕੀਤਾ ਕਿਉਂਕਿ ਉਹ ਲੋਕ ਫਿਊਚਰ ਦਾ ਸੋਚਦੇ ਸਨ, ਉਹ ਲੋਕ ਸੌ ਸਾਲ ਅੱਗੇ ਦਾ ਸੋਚਦੇ ਸਨ, ਉਹਨਾਂ ਦੀ ਸੋਚ ਬਹੁਤ ਅਗਾਂਹ ਤੱਕ ਸੀ। ਇੱਕ ਚੀਜ਼ ਉਹ ਜਾਣਦੇ ਸਨ ਕਿ ਕਦੇ ਨਾ ਕਦੇ ਸਾਨੂੰ ਇਹ ਰਾਜ ਛੱਡ ਕੇ ਜਾਣਾ ਪੈਣਾ ਇੱਥੋਂ, ਚਾਹੇ ਸੌ ਸਾਲਾਂ ਨੂੰ ਜਾਈਏ ਚਾਹੇ ਡੇਢ ਸੌ ਸਾਲਾਂ ਨੂੰ ਜਾਈਏ। ਤੇ ਇੱਕ ਚੀਜ਼ ਉਦੋਂ ਜੋ ਸੱਚਾਈ ਸੀਗੀ ਕਿ ਦੁਨੀਆ ਦੇ ਵਿੱਚ ਲੋਕਤੰਤਰ ਦਿਨੋਂ ਦਿਨ ਵੱਧ ਰਿਹਾ ਸੀ, ਤੇ ਜਿਵੇਂ ਜਿਵੇਂ ਲੋਕਤੰਤਰ ਵੱਧ ਰਿਹਾ ਸੀ ਉਹ ਗੋਰੇ ਵੀ ਇਹ ਜਾਣਦੇ ਸਨ ਕਿ ਜਿਹੜੇ ਜਿਹੜੇ ਦੇਸ਼ ਅਸੀਂ ਛੱਡ ਕੇ ਜਾਵਾਂਗੇ ਉੱਥੇ ਲੋਕਤੰਤਰ ਦਾ ਰਾਜ ਹੋਊਗਾ ਤੇ ਲੋਕਤੰਤਰ ਦੇ ਹਿਸਾਬ ਨਾਲ ਹੱਦਬੰਦੀ ਹੋਊਗੀ। ਤੇ ਉਸ ਵਕਤ ਲੋਕਤੰਤਰ ਦੇ ਵਿੱਚ ਜੋ ਚੀਜ਼ ਸਭ ਤੋਂ ਵੱਧ ਮੈਟਰ ਕਰਦੀ ਆ ਉਹ ਆ ਬੋਲੀ।
ਭਾਸ਼ਾ, ਬੋਲੀ ਦੇ ਆਧਾਰ 'ਤੇ ਕਈ ਦੇਸ਼ ਵੰਡੇ ਜਾਂਦੇ ਨੇ, ਬੋਲੀ ਦੇ ਆਧਾਰ 'ਤੇ ਸਟੇਟ ਵੰਡੇ ਜਾਂਦੇ ਨੇ, ਚਾਹੇ ਤੁਸੀਂ ਯੂਰਪ ਦੇ ਵਿੱਚ ਦੇਖ ਲਓ, ਚਾਹੇ ਤੁਸੀਂ ਏਸ਼ੀਆ ਦੇ ਵਿੱਚ ਦੇਖ ਲਓ। ਤੇ ਉਹ ਇਹ ਜਾਣਦੇ ਸਨ ਕਿ ਆਹ ਇਲਾਕੇ ਪੰਜਾਬ ਦੇ ਹੈ ਹੀ ਨਹੀਂ, ਤਾਂ ਵੀ ਉਹਨਾਂ ਨੇ ਗੈਰ ਪੰਜਾਬੀ ਇਲਾਕੇ ਪੰਜਾਬ ਵਿੱਚ ਜੋੜੇ, ਤਾਂ ਕਿ ਅਗਰ ਭਵਿੱਖ ਵਿੱਚ ਕਦੇ ਕੋਈ ਚੀਜ਼ ਵੰਡ ਕਰਨੀ ਪਵੇ ਜਾਂ ਕਦੇ ਪਾਵਰ ਦਾ ਮੈਟਰ ਆ ਜੇ, ਮੇਨ ਗੱਲ ਹੁੰਦੀ ਆ ਪਾਵਰ, ਕਿਉਂਕਿ ਪੰਜਾਬੀਆਂ ਦੀ ਪਾਵਰ ਉਹਨਾਂ ਨੇ ਦੇਖੀ ਸੀ। ਉਹਨਾਂ ਨੇ ਜਾਣਬੁੱਝ ਕੇ ਪੰਜਾਬੀਆਂ ਦੇ ਕੋਲੋਂ ਕੁਝ ਇਲਾਕੇ ਪੰਜਾਬੀ ਦੇ ਖੋਹ ਲਏ ਸਿੱਖਾਂ ਕੋਲੋਂ ਅਤੇ ਬਾਕੀ ਦੇ ਇਲਾਕੇ ਐਡ ਕਰੇ ਜਿੱਥੇ ਸਿੱਖਾਂ ਦੀ ਇੰਨੀ ਪਕੜ ਵੀ ਹੈ ਨਹੀਂ ਸੀ, ਪੰਜਾਬੀ ਬੋਲੀ ਦੀ ਇੰਨੀ ਪਕੜ ਵੀ ਹੈ ਨਹੀਂ ਸੀ, ਤਾਂ ਕਿ ਥੋੜ੍ਹਾ ਜਿਹਾ ਕਮਜ਼ੋਰ ਕੀਤਾ ਜਾ ਸਕੇ ਇਸ ਇਲਾਕੇ ਨੂੰ। ਅਤੇ ਉਹਨਾਂ ਦੀ ਇਹ ਚਾਲ ਸਫਲ ਵੀ ਹੋਈ। ਠੀਕ ਸੌ ਸਾਲ ਬਾਅਦ ਜਦੋਂ ਦੇਸ਼ ਦੀ ਵੰਡ ਕੀਤੀ ਜਾਣੀ ਸੀਗੀ, ਤਾਂ ਉਦੋਂ ਉਹਨਾਂ ਨੇ ਜਾਣਬੁੱਝ ਕੇ ਪਲਾਨ ਕਰਕੇ ਸਾਰਾ ਕੁਛ ਪੰਜਾਬ ਨੂੰ ਇਸ ਹਿਸਾਬ ਨਾਲ ਵੰਡਿਆ ਕਿ ਲੋਕਾਂ ਨੂੰ ਲੱਗੇ ਸਾਡਾ ਪੰਜਾਬ ਤਾਂ ਅੱਧੋ ਅੱਧ ਕਰਤਾ ਇਹਨਾਂ ਨੇ, ਪਰ ਆਪਾਂ ਧੋਖੇ ਵਿੱਚ ਰਹਿ ਗਏ, ਕਿਉਂਕਿ ਪੰਜਾਬ ਤਾਂ ਉਹ ਆਲਮੋਸਟ ਉੱਧਰ ਦੇ ਚੁੱਕੇ ਸੀ, ਆਪਾਂ ਨੂੰ ਤਾਂ ਉਹਨਾਂ ਨੇ ਉਹ ਇਲਾਕੇ ਦਿੱਤੇ ਜਿਹੜੇ ਬਾਅਦ ਵਿੱਚ ਜੋੜੇ ਸੀਗੇ। ਤੇ ਉਹਦਾ ਅਸਰ ਉਦੋਂ ਬਾਅਦ ਵਿੱਚ ਵੀ ਦੇਖਣ ਨੂੰ ਮਿਲਿਆ, ਉੱਥੇ ਹੀ ਨਹੀਂ, ਉਸ ਤੋਂ ਠੀਕ ਪੱਚੀ ਛੱਬੀ ਸਾਲ ਬਾਅਦ ਜਦੋਂ ਪੰਜਾਬ ਸਟੇਟ ਬਣਿਆ ਤਾਂ ਤੁਸੀਂ ਦੇਖੋ ਕਿਹੜੇ ਇਲਾਕੇ ਪੰਜਾਬ ਨਾਲੋਂ ਵੱਖ ਹੋਏ। ਹਰਿਆਣਾ ਤੇ ਹਿਮਾਚਲ, ਜਿਹੜੇ ਕਿ ਉਹਨਾਂ ਨੇ ਜੋੜੇ ਸੀ, ਤੇ ਵੱਖ ਕਿਉਂ ਹੋਏ? ਭਾਸ਼ਾ ਦੇ ਆਧਾਰ ਤੇ। ਇਹ ਚੀਜ਼ ਅੰਗਰੇਜ਼ਾਂ ਨੇ ਇੱਕ ਸੌ ਵੀਹ ਪੱਚੀ ਸਾਲ ਪਹਿਲਾਂ ਹੀ ਸੋਚ ਲਈ ਸੀ ਕਿ ਐਦਾਂ ਵੀ ਹੋ ਸਕਦਾ, ਐਦਾਂ ਹੋਊ ਫਿਊਚਰ 'ਚ। ਜਦੋਂ ਪੰਜਾਬ ਦੀਆਂ ਫਿਰ ਹੱਦਾਂ ਬਣੀਆਂ ਤਾਂ ਉਹ ਕਿਵੇਂ ਬਣੀਆਂ? ਭਾਸ਼ਾ ਦੇ ਆਧਾਰ 'ਤੇ, ਕਿਉਂਕਿ ਉਹ ਇਲਾਕੇ ਪੰਜਾਬੀ ਬੋਲਣ ਵਾਲੇ ਹੈ ਹੀ ਨਹੀਂ ਸੀ। ਇਹ ਇੱਕ ਬਹੁਤ ਵੱਡੀ ਚਾਲ ਸੀਗੀ ਉਹਨਾਂ ਦੀ। ਪਰ ਮੇਰਾ ਇਹ ਚਾਲ ਬਾਰੇ ਦੱਸਣ ਨਾਲੋਂ ਜ਼ਿਆਦਾ ਮੇਰਾ ਮਕਸਦ ਸੀਗਾ ਤੁਹਾਨੂੰ ਪੰਜਾਬ ਦੇ ਅਸਲੀ ਨਕਸ਼ੇ ਬਾਰੇ ਦੱਸਣ ਦਾ, ਕਿ ਜੋ ਅਸਲੀ ਨਕਸ਼ਾ ਆਹ ਸੀ ਪੰਜਾਬ ਦਾ, ਪੰਜਾਬ ਦੀਆਂ ਹੱਦਾਂ ਘੱਗਰ ਦਰਿਆ ਤੱਕ ਸਨ ਅਤੇ ਪਰਲੇ ਪਾਸੇ ਨੂੰ ਹੱਦਾਂ ਸਿੰਧ ਤੱਕ ਸਨ। Khalsa Raj ਜਿਹੜਾ ਸੀਗਾ ਉਹਦੀ ਪੂਰਬੀ ਹੱਦ ਸੀਗੀ ਸਤਲੁਜ ਦਰਿਆ ਅਤੇ ਉਹਦੀ ਪੱਛਮੀ ਹੱਦ ਜਿਹੜੀ ਸੀਗੀ ਉਹ ਸੀਗੀ ਕਾਬਲ ਕੰਧਾਰ ਤੱਕ। ਉੱਤਰ ਦੇ ਵਿੱਚ ਉਹਦੇ ਕੋਲੇ ਕਸ਼ਮੀਰ ਸੀਗਾ ਅਤੇ ਦੱਖਣ ਦੇ ਵਿੱਚ ਉਹਦੇ ਕੋਲੇ ਮੁਲਤਾਨ ਸੀ। ਠੀਕ ਆ। ਤੇ ਜੋ ਆ ਹਰਿਆਣਾ ਅਤੇ ਹਿਮਾਚਲ ਸੀਗੇ, ਇਹ ਨਾ ਤਾਂ ਕਦੇ ਪੁਰਾਣੇ ਪੰਜਾਬ ਦਾ ਹਿੱਸਾ ਸੀਗੇ ਅਤੇ ਨਾ ਹੀ ਇਹ ਕਦੇ Khalsa Raj ਦਾ ਹਿੱਸਾ ਸੀਗੇ। ਸੋ ਹੁਣ ਅਗਰ ਤੁਹਾਨੂੰ ਇਹ ਚੀਜ਼ਾਂ ਨਹੀਂ ਸੀ ਪਤਾ, ਅਗਰ ਤੁਸੀਂ ਸਮਝ ਗਏ ਹੋ ਤਾਂ ਤੁਹਾਨੂੰ ਅਗਰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ, ਤੇ ਮੇਰੀ ਇੱਕ ਵਾਰੀ ਫਿਰ ਤੋਂ ਅਪੀਲ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜੇ ਕੁਝ ਮੈਂ ਗਲਤ ਦੱਸ ਗਿਆ ਹੋਵਾਂ ਇਹਨਾਂ ਨਕਸ਼ਿਆਂ ਬਾਰੇ ਤਾਂ ਉਹ ਤੁਸੀਂ ਮੈਨੂੰ ਕਰੈਕਟ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਤੁਸੀਂ ਮੈਨੂੰ ਦੱਸਿਓ ਕਿ ਇਹ ਜਾਣਕਾਰੀ ਸਹੀ ਹੈ ਜਾਂ ਗਲਤ ਹੈ, ਤੇ ਤੁਹਾਡੇ ਕੀ ਵਿਚਾਰ ਨੇ ਇਹ ਵੀ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।